ਗਧੇ ਕਹਿੰਦੇ ਮੋਦੀ ਨੇ ਪੁਲਵਾਮਾ ਕਾਂਡ ਕਰਾਇਆ, ਜਿਹੜੇ ਉੱਥੇ ਕੀ ਆ 28 ਯਾਤਰੀ ਮਾਰਤੇ। ਤੇ ਕਈ ਗਧੇ ਕਹਿੰਦੇ ਇਹ ਮੁਸਲਮਾਨਾਂ ਨੇ ਕਰਤਾ ਜੀ, ਇਹ ਜਿਹੜਾ ਅਟੈਕ ਕਰਤਾ। ਤੇ ਕੁਝ ਗਧੇ ਕੀ ਕਹਿੰਦੇ ਆ, ਕਹਿੰਦੇ ਜੀ ਕਰ ਦਿਓ ਚੜ੍ਹਾਈ ਪਾਕਿਸਤਾਨ ਤੇ। ਤੇ ਕਈ ਗਧੇ ਸਾਡੇ ਮੁਲਕ ਦੇ ਵਿੱਚ ਕਸ਼ਮੀਰੀ ਭਰਾਵਾਂ ਦੇ ਮਗਰ ਵੀ ਪੈਂਦੇ ਆ। ਤੇ ਤੁਸੀਂ ਆਪਣੇ ਆਪ ਦਾ ਫੈਸਲਾ ਗੱਲ ਸਮਝ ਕੇ ਕਰ ਲਓ ਵੀ ਤੁਸੀਂ ਕੀ ਹੋ। ਜੇ ਬੰਦੇ ਹੋ ਤਾਂ ਬੰਦੇ ਬਣ ਕੇ ਪੋਸਟ ਸ਼ੇਅਰ ਕਰ ਦਿਓ, ਕਿਉਂਕਿ ਅੱਜ ਤੁਹਾਡੀ ਮਦਦ ਦੀ ਲੋੜ ਆ। ਕਿਸੇ ਸ਼ਾਇਰ ਨੇ ਕਿਹਾ, ਕਹਿੰਦਾ ਇੱਧਰ ਵੀ ਗਧੇ ਨੇ ਤੇ ਉੱਧਰ ਵੀ ਗਧੇ ਨੇ, ਜਿੱਧਰ ਦੇਖਦਾ ਹਾਂ ਗਧੇ ਹੀ ਗਧੇ ਨੇ, ਗਧੇ ਹੱਸ ਰਹੇ ਨੇ, ਆਦਮੀ ਰੋ ਰਿਹਾ ਏ, ਮੇਰੇ ਮੁਲਕ ਵਿੱਚ ਖੌਰੇ ਕੀ ਹੋ ਰਿਹਾ ਏ। ਇਹ ਦੋਨੇ ਪਾਸੇ ਕਿਹੜੇ ਗਧੇ ਨੇ, ਉਹਨਾਂ ਦੀ ਗੱਲ ਕਰਾਂਗੇ। ਤੇ ਜਿਹੜੇ ਗਿੱਦੜ ਨੇ ਉਹ ਤੁਸੀਂ ਦੇਖ ਹੀ ਰਹੇ ਹੋ, ਜਿਹੜੇ ਸੋਸ਼ਲ ਮੀਡੀਆ ਤੇ ਬੈਠ ਕੇ ਕਰੀ ਜਾਂਦੇ ਜੀ ਅਸੀਂ ਮੁੜ ਕੇ ਕਸ਼ਮੀਰ ਨਹੀਂ ਜਾਂਦੇ ਜੀ, ਅਸੀਂ ਫਲਾਨਾ ਨਹੀਂ ਕਰਦੇ। ਓਏ ਆਹ ਟਾਈਮ ਆ ਤੁਹਾਡਾ। ਅਤੁਲ ਕੁਲਕਰਨੀ ਨੂੰ ਨਾ ਸਲਾਮ ਆ, ਜਿਹੜਾ ਬਾਲੀਵੁੱਡ ਦੇ ਵਿੱਚ ਕੰਮ ਕਰਨ ਵਾਲਾ ਬੰਦਾ ਸਾਰਾ ਕੰਮ ਵਿੱਚੇ ਛੱਡ ਕੇ ਜਾ ਕੇ ਕਸ਼ਮੀਰ 'ਚ ਪਹਿਲਗਾਮ ਦੇ ਵਿੱਚ ਜਾ ਕੇ ਬਹਿ ਕੇ ਲੋਕਾਂ ਨੂੰ ਸੁਨੇਹਾ ਦੇ ਰਿਹਾ ਵੀ ਅੱਜ ਤੁਹਾਡੀ ਲੋੜ ਆ। ਤੇ ਜਿਹੜੇ ਮੋਦੀ ਭਗਤ ਹੈਗੇ ਉਹ ਮੈਂ ਤੁਹਾਨੂੰ ਗੱਲ ਕਹਿਣਾ, ਆਜੋ ਕਸ਼ਮੀਰ ਚੱਲੀਏ। ਕਿਉਂਕਿ ਮੋਦੀ ਸਾਹਿਬ ਦਾ ਜਿਹੜਾ ਅਸਲ ਨਾਅਰਾ ਨਾ ਕਿ ਬਟੋਗੇ ਤੋ ਕਟੋਗੇ, ਉਹ ਹੁਣ ਕੀ ਆ ਸਾਡੇ ਮੁਲਕ 'ਚ ਲਾਗੂ ਹੁੰਦਾ। ਜਦੋਂ ਸਿਆਸਤ ਵੇਲੇ ਵਰਤਦੇ ਆ ਨਾ, ਉਦੋਂ ਨਾਅਰੇ ਦਾ ਕੰਮ ਨਹੀਂ ਹੁੰਦਾ। ਅੱਜ ਉਹ ਨਾਅਰਾ ਸਹੀ ਸਾਬਤ ਹੁੰਦਾ ਵੀ ਬਟਾਂਗੇ ਤਾਂ ਕਟਾਂਗੇ। ਫੈਸਲਾ ਤੁਸੀਂ ਕਰ ਲਓ ਵੀ ਤੁਸੀਂ ਅੱਤਵਾਦੀਆਂ ਨਾਲ ਹੋ ਕਿ ਆਪਦਿਆਂ ਨਾਲ ਹੋ, ਕਿਉਂਕਿ ਅੱਤਵਾਦੀਆਂ ਨੇ ਜਿਹੜਾ ਇਹ ਕਾਂਡ ਕੀਤਾ, ਉਹਨਾਂ ਦਾ ਕਰਨ ਦਾ ਮਕਸਦ ਹੀ ਇਹ ਆ ਕਿ ਮੁਲਕ ਕੀ ਆ ਪਾੜ ਜੇ, ਮੁਲਕ ਵੰਡਿਆ ਜਾਵੇ ਤੇ ਕੋਈ ਬੰਦਾ ਕਸ਼ਮੀਰ ਕੰਨੀ ਮੂੰਹ ਨਾ ਕਰੇ। ਕਿਉਂਕਿ ਭੁੱਖੇ ਢਿੱਡ ਅੱਤਵਾਦ ਪੈਦਾ ਹੁੰਦਾ ਓਏ, ਤੇ ਭੁੱਖਾ ਢਿੱਡ ਕੀ ਆ ਉਹਨਾਂ ਦਾ ਜਾਣ ਕੇ ਕੀ ਆ ਰੱਖਣ ਨੂੰ ਫਿਰਦੇ ਆ। ਹੁਣ ਅਸੀਂ ਰਜਾ ਤੇ ਸੀ, ਪਿਛਲੇ ਸਾਲ 3.25 ਕਰੋੜ ਲੋਕ ਕੀ ਆ ਉੱਥੇ ਟੂਰਿਸਟ ਬਣ ਕੇ ਗਏ ਆ, ਤੇ ਜਿਹੜੇ ਟੂਰਿਸਟ ਬਣ ਕੇ ਜਾਂਦੇ ਉਹਨਾਂ ਲੋਕਾਂ ਦੀ ਆਮਦਨੀ ਕੀ ਆ ਉੱਥੋਂ ਇਕੱਠੀ ਹੁੰਦੀ ਸੀ, ਤੇ ਉਹ ਲੋਕਾਂ ਦੀ ਆਮਦਨੀ ਇੰਨੀ ਕੀ ਆ ਚੰਗੀ ਆਮਦਨ ਹੋ ਗਈ ਸੀ, 50-50 ਹਜ਼ਾਰ ਰੁਪਇਆ ਨਾਰਮਲ ਗਾਈਡ ਵੀ ਕਮਾਉਣ ਲੱਗ ਗਿਆ ਸੀ। ਤੇ ਜਦੋਂ ਬੰਦੇ ਦਾ ਢਿੱਡ ਭਰਿਆ ਹੋਊ ਨਾ, ਉਹ ਹਥਿਆਰ ਨਹੀਂ ਚੱਕਦਾ। ਤੇ ਪਾਕਿਸਤਾਨ ਨੂੰ ਇਸੇ ਚੀਜ਼ ਦਾ ਨੁਕਸਾਨ ਹੋ ਗਿਆ ਸੀ, ਇਸੇ ਕਰਕੇ ਪਿਛਲੇ ਟਾਈਮ 'ਚ ਸ਼ਾਂਤੀ ਰਹੀ ਆ। ਤੇ ਇੱਥੋਂ ਦੇ ਜਿਹੜੇ ਸਾਡੇ ਜਵਾਕ ਸੀ ਉਹ ਅੱਤਵਾਦੀ ਬਣਨੋਂ ਹਟ ਗਏ ਸੀ, ਕਿਉਂਕਿ ਢਿੱਡ ਰੱਜ ਗਏ ਸੀ। ਹੁਣ ਦੁਬਾਰੇ ਕੀ ਆ, ਉਹ ਭੁੱਖਾ ਮਾਰਨਾ ਚਾਹੁੰਦੇ ਆ। ਤੇ ਦੂਜੀ ਗੱਲ, ਮੁਸਲਮਾਨ ਤੇ ਹਿੰਦੂਆਂ ਦੇ ਨਾਂ ਤੇ ਸਾਨੂੰ ਕੀ ਆ ਵੰਡਣਾ ਚਾਹੁੰਦੇ, ਇਸੇ ਕਰਕੇ ਪੁੱਛ ਪੁੱਛ ਕੇ ਅਗਲੇ ਨੇ ਕੀ ਆ ਗੋਲੀ ਮਾਰੀ ਆ। ਇਹ ਸਿਰਫ ਸਿਆਸੀ ਖੇਡ ਖੇਡੀ ਗਈ ਆ, ਕਿਉਂਕਿ ਨੰਗ ਜਿਹੜਾ ਹੁੰਦਾ ਆਪਾਂ ਨੂੰ ਪਤਾ ਹੀ ਆ ਵੀ ਜਾਂ ਤਾਂ ਨੰਗ ਲੜਦਾ ਹੁੰਦਾ ਜਾਂ ਰੱਜਿਆ ਲੜਦਾ ਹੁੰਦਾ, ਪਰ ਇੱਥੇ ਨੰਗ ਤੇ ਰੱਜੇ ਦੋਨੇ ਇਕੱਠੇ ਹੋਏ ਵੇ ਆ। ਨੰਗ ਆਪਦਾ ਕੀ ਆ ਨੰਗ ਛੁਪਾਉਣ ਦਾ ਮਾਰਾ ਲੜਦਾ, ਤੇ ਰੱਜਿਆ ਜਿਹੜਾ ਹੈਗਾ ਉਹ ਹੋਰ ਪੈਸੇ ਦਾ ਮਾਰਾ ਲੜਦਾ। ਹੁਣ ਮੈਂ ਨੰਗ ਦੀ ਗੱਲ ਕਰਦਾ ਪਾਕਿਸਤਾਨ ਦੀ ਤੇ ਰੱਜੇ ਦੀ ਗੱਲ ਕਰਦਾ ਚਾਈਨਾ ਦੀ, ਇਹ ਦੋਨੇ ਇਕੱਠੇ ਹੋ ਕੇ ਸਾਡੇ ਖਿਲਾਫ ਇਹ ਜੰਗ ਵਿੱਢੀ ਆ ਇਹਨਾਂ ਨੇ। ਗੱਲ ਸਮਝਣ ਦੀ ਲੋੜ ਆ। ਸਭ ਤੋਂ ਪਹਿਲਾਂ ਕੋਈ ਵੀ ਘਟਨਾ ਵਾਪਰਦੀ ਹੈ, ਪਤਾ ਹੋਣਾ ਚਾਹੀਦਾ ਵੀ ਇਹ ਗੱਲ, ਕਿਉਂਕਿ ਪੁਲਿਸ ਤਫਤੀਸ਼ ਕੀ ਕਰਦੀ ਆ, ਸਭ ਤੋਂ ਪਹਿਲਾਂ ਕੋਈ ਮਰਡਰ ਹੋ ਜਾਂਦਾ, ਉਹ ਦੇਖਦੀ ਆ ਕਿ ਕਿਉਂ ਹੋਇਆ। ਜਦੋਂ ਕਿਉਂ ਦਾ ਪਤਾ ਲੱਗ ਜਾਂਦਾ ਵੀ ਇਹਦਾ ਮਰਡਰ ਜਿਹੜਾ ਹੋਇਆ ਉਹਦਾ ਫਾਇਦਾ ਕਿਹਨੂੰ ਹੋਣਾ, ਇਸੇ ਗੱਲ ਚੋਂ ਸਾਰਾ ਕੁਝ ਨਿਕਲ ਆਉਂਦਾ। ਹੁਣ ਜਿਹੜਾ ਕੁਝ ਹੋਇਆ ਉਹਦਾ ਫਾਇਦਾ ਕਿਹਨੂੰ ਹੋਣਾ, ਇਹ ਗੱਲ ਦਾ ਅੰਦਾਜ਼ਾ ਲਾਇਓ। ਪਹਿਲਾਂ ਵਾਲੇ ਟਾਈਮ ਦੇ ਵਿੱਚ ਸਾਡੇ ਕਸ਼ਮੀਰ ਦੇ ਵਿੱਚੋਂ ਕੀ ਆ ਮੁੰਡਿਆਂ ਨੂੰ ਵਰਗਲਾ ਕੇ, ਜਿਹੜੇ ਭੁੱਖੇ ਮਰਦੇ ਸੀ ਕਿਉਂਕਿ ਗਰੀਬੀ ਸੀ, ਉਹਨਾਂ ਜਵਾਕਾਂ ਦੇ ਹੱਥਾਂ 'ਚ ਹਥਿਆਰ ਫੜਾਏ ਗਏ ਸੀ ਚੰਦ ਕੁ ਰੁਪਈਆਂ ਪਿੱਛੇ, ਉਹ ਇੱਥੇ ਕੀ ਆ ਕਾਂਡ ਕਰੀ ਜਾਂਦੇ ਸੀ। ਪਰ ਹੁਣ ਜਦੋਂ ਕੀ ਆ ਉੱਥੇ ਲੋਕਾਂ ਨੇ ਵਹੀਰਾਂ ਘੱਤ ਕੇ ਜਾਣਾ ਸ਼ੁਰੂ ਕਰਤਾ ਤਾਂ ਲੋਕਾਂ ਦੇ ਢਿੱਡ ਰੱਜਣ ਲੱਗ ਗਏ, ਤਾਂ ਉਹਨਾਂ ਦਾ ਜਿਹੜਾ ਮਨਸੂਬਾ ਸੀ ਉਹਨਾਂ ਨੂੰ ਇੱਥੋਂ ਸਾਡੇ ਕੀ ਆ ਮਿਲਣੋਂ ਹਟ ਗਏ, ਜਿਹੜੇ ਕੀ ਆ ਉਹਨਾਂ ਦੇ ਵਾਸਤੇ ਕੰਮ ਕਰਨ ਵਾਲੇ ਸਾਡੇ ਨੌਜਵਾਨ ਸੀ।
ਹੁਣ ਦੁਬਾਰੇ ਉਹਨਾਂ ਨੂੰ ਭੁੱਖਾ ਮਾਰਨਾ ਚਾਹੁੰਦੇ ਆ। ਤਾਂ ਇਸ ਕਰਕੇ ਮੈਂ ਤਾਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਇਹ ਟੂਰਿਜ਼ਮ ਕਰਕੇ ਜਿੰਨਾ ਲੋਕਾਂ ਦਾ ਲਾਸ ਹੋਊ, ਉੱਥੇ ਸਰਕਾਰ ਹੁਣ ਕੀ ਉਹਨਾਂ ਦਾ ਲਾਸ ਜ਼ਰੂਰ ਪੂਰਾ ਕਰੇ। ਮੋਦੀ ਸਾਹਿਬ, ਤੁਹਾਨੂੰ ਵੀ ਬੇਨਤੀ ਆ। ਹੁਣ ਜਿਹੜੇ ਗਧੇ ਕਹਿੰਦੇ ਆ ਵੀ ਮੋਦੀ ਨੇ ਇਹ ਕੀ ਆ ਪਹਿਲਗਾਮ ਕਾਂਡ ਕਰਾਇਆ, ਮਾੜਾ ਜਿਹਾ ਦਿਮਾਗ ਤੋਂ ਕੰਮ ਲੈ ਲਓ। ਸਾਡੇ ਮੁਲਕ 'ਚ ਕੋਈ ਇਲੈਕਸ਼ਨ ਨਹੀਂ ਹੈ, ਕਿਉਂਕਿ ਇਲੈਕਸ਼ਨ ਵੇਲੇ ਇਹ ਚੀਜ਼ਾਂ ਕੀਤੀਆਂ ਜਾ ਸਕਦੀਆਂ ਨੇ, ਪਰ ਹੁਣ ਸਾਡੇ ਕੋਈ ਬਾਹਲੀ ਇੰਪੋਰਟੈਂਟ ਇਲੈਕਸ਼ਨ ਨਹੀਂ ਹੈ। ਤੇ ਇਸ ਕਾਂਡ ਦੇ ਨਾਲ ਮੋਦੀ ਨੇ ਜਿਹੜੀ 370 ਧਾਰਾ ਤੋੜੀ ਆ, ਉਹਦੇ ਦੁਬਾਰੇ ਸਵਾਲ ਖੜ੍ਹੇ ਹੋਣ ਲੱਗ ਗਏ। ਹਾਲਾਂਕਿ 370 ਧਾਰਾ ਜਿਸ ਤਰੀਕੇ ਨਾਲ ਤੋੜੀ ਗਈ ਆ ਤੇ ਜਿਵੇਂ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਕੇ ਉੱਥੋਂ ਦਾ ਮਾਹੌਲ ਸੈੱਟ ਕੀਤਾ ਗਿਆ, ਕਿਤੇ ਨਾ ਕਿਤੇ ਬਹੁਤ ਲੋਕ ਜਿਹੜੇ ਕਸ਼ਮੀਰ ਦੇ ਸੀ, ਉਹ ਕੀ ਆ, ਉਸ ਗੱਲ ਨੂੰ ਸਲਾਹੁਣ ਲੱਗ ਗਏ ਸੀ। ਇਹ ਗੱਲ ਮੈਂ ਪ੍ਰੈਕਟੀਕਲੀ ਉੱਥੋਂ ਦੇ ਲੋਕਾਂ ਤੋਂ ਸਮਝੀ ਆ, ਕਿਉਂਕਿ ਉਹਨਾਂ ਲੋਕਾਂ ਦੇ ਹੁਣ ਢਿੱਡ ਭਰਨ ਲੱਗ ਗਏ ਸੀ। ਤਾਂ 6 ਸਾਲਾਂ ਦੇ ਵਿੱਚ ਉੱਥੇ ਟੂਰਿਜ਼ਮ ਇੰਨਾ ਡਿਵੈਲਪ ਹੋ ਗਿਆ ਕਿ ਉੱਥੇ ਲੋਕ ਕੀ ਆ, ਢਿੱਡ ਕੀ ਆ ਭਰ ਕੇ ਸੌਣ ਲੱਗ ਗਏ। ਇਹੀ ਚੀਜ਼ ਕੀ ਆ ਪਾਕਿਸਤਾਨ ਤੋਂ ਬਰਦਾਸ਼ਤ ਨਹੀਂ ਹੁੰਦੀ। ਤੇ ਅਗਲਾ ਜੰਮੂ ਤੇ ਜਿਹੜਾ ਸ਼੍ਰੀਨਗਰ, ਇਹਨੂੰ ਆਪਸ ਵਿੱਚ ਰੇਲਵੇ ਟਰੈਕ ਦੇ ਨਾਲ ਵੀ ਕੀ ਆ ਮਿਲਾ ਦਿੱਤਾ ਗਿਆ। ਬੜੀ ਜਲਦੀ ਕੀ ਉਹ ਚੀਜ਼ਾਂ ਸਟਾਰਟ ਹੋਣ ਵਾਲੀਆਂ ਸੀਗੀਆਂ, ਜਿਹੜੀ ਕਿ ਉਹਨਾਂ ਦੇ ਮਨਸੂਬਿਆਂ ਤੇ ਸੱਟ ਮਾਰਦੀ ਸੀ ਪਾਕਿਸਤਾਨ ਦੇ। ਤੇ ਪਾਕਿਸਤਾਨ ਐਡਾ ਕੁ ਨੰਗ ਮੁਲਕ ਆ ਜਿਹੜਾ ਕਿ ਇਹ ਢਿੱਡੋਂ ਭੁੱਖਾ ਬੈਠਾ, ਜਿਹਨੂੰ ਬੁਰਕੀਆਂ ਪਾ ਕੇ ਕੁਛ ਮਰਜ਼ੀ ਕਰ ਲਓ। ਆਪ ਮੰਨੀ ਜਾਂਦਾ ਵੀ ਅਮਰੀਕਾ ਨੇ ਸਾਡੇ ਤੋਂ ਬਹੁਤ ਕੁਛ ਕਰਾਇਆ। ਅਮਰੀਕਾ ਨੇ ਅਫਗਾਨਿਸਤਾਨ 'ਚ ਰਸ਼ੀਆ ਦੇ ਖਿਲਾਫ ਕਿਵੇਂ ਉਹਨਾਂ ਨੂੰ ਵਰਤਿਆ, ISI ਕਿਵੇਂ ਉਹਨਾਂ ਵਾਸਤੇ ਕੰਮ ਕਰਦੀ ਰਹੀ ਆ, ਪਰ ਉਹਦੇ ਚੋਂ 80% ਪੈਸਾ ਉਹ ਸਾਡੇ ਖਿਲਾਫ ਵਰਤਦੇ ਰਹੇ ਆ, ਜਿਹੜਾ ਅਮਰੀਕਾ ਉਹਨਾਂ ਨੂੰ ਦਿੰਦਾ ਰਿਹਾ। ਪਰ ਹੁਣ ਉਹ ਚਾਈਨਾ ਦੀ ਕਠਪੁਤਲੀ ਬਣ ਚੁੱਕਿਆ। ਕਿਉਂ ਬਣ ਚੁੱਕਿਆ? ਕਿਉਂਕਿ ਅਮਰੀਕਾ ਨੇ ਜਿਹੜੀਆਂ ਉਹਨਾਂ ਤੇ ਰਿਸਟ੍ਰਿਕਸ਼ਨਸ ਲਾਈਆਂ ਨੇ ਟੈਰਿਫ ਦੀਆਂ, ਤੇ ਹੁਣ ਉਹਨਾਂ ਨੂੰ ਪਤਾ ਵੀ ਕੀ ਆ, ਜਿਹੜੇ ਇੰਡਸਟਰੀ ਵਾਲੇ ਆ ਜਾਂ ਜਿਹੜੇ ਕਾਰਪੋਰੇਟ ਨੇ, ਉਹਨਾਂ ਨੇ ਮੂਵ ਕਿੱਧਰ ਨੂੰ ਕਰਨਾ? ਇੰਡੀਆ ਦੇ ਵਿੱਚ ਕਰਨਾ, ਕਿਉਂਕਿ ਇੱਥੇ ਸਸਤੀ ਲੇਬਰ ਮਿਲ ਸਕਦੀ ਆ। ਇਸ ਕਰਕੇ ਉਹਨਾਂ ਨੇ ਮੂਵ ਇੱਧਰ ਨੂੰ ਕਰਨਾ ਤੇ ਸਾਡਾ ਮੁਲਕ ਸੁਖਾਵਾਂ ਜਿਹੜਾ ਹੈਗਾ, ਉਹ ਮਾਹੌਲ ਨੂੰ ਡਿਸਟਰਬ ਤਾਂ ਕੀਤਾ ਜਾ ਰਿਹਾ ਤੇ ਤਾਂ ਕਿ ਕੋਈ ਵੀ ਜਿਹੜਾ ਉਦਯੋਗਪਤੀ ਆ, ਜਿਹਨੇ ਨਵਾਂ ਆਪਦਾ ਐਸਟੈਬਲਿਸ਼ ਕਰਨਾ ਬਿਜ਼ਨਸ, ਉਹ ਇੰਡੀਆ ਕੰਨੀ ਮੂੰਹ ਨਾ ਕਰੇ। ਤੇ ਜਿਹੜੇ ਗਧੇ ਕਹਿੰਦੇ ਬਦਲਾ ਲਓ ਜੀ, ਕਰ ਦਿਓ ਚੜ੍ਹਾਈ, ਉਹ ਤੁਸੀਂ ਤਾਂ ਘਰੇ ਬੈਠੇ ਮਾਰ ਦਿੰਦੇ ਹੋ ਭਕਾਈ, ਪਰ ਜਿਨ੍ਹਾਂ ਦੇ ਫੌਜੀ ਪੁੱਤ ਮਾਵਾਂ ਦੇ ਨਾ ਫੌਜ ਦੇ ਵਿੱਚ ਕੰਮ ਕਰਦਾ, ਜਿਹਦਾ ਘਰ ਵਾਲਾ, ਜਿਹਦਾ ਭਰਾ, ਜਿਹਦਾ ਪਿਓ ਕੰਮ ਕਰਦਾ, ਉਹਨੂੰ ਪੁੱਛ ਕੇ ਦੇਖੋ ਕਿ ਕਿਵੇਂ ਜਾਨ ਮੁੱਠੀ ਚ ਆਈ ਵੀ ਆ ਉਹਨਾਂ ਦੀ। ਇੱਥੇ ਬੈਠਿਆਂ ਨੂੰ ਕਹਿਣਾ ਸੌਖਾ, ਹਾਂਜੀ ਕਰ ਦਿਓ। ਬੜੇ ਤਰੀਕੇ ਨੇ ਕਿਸੇ ਮੁਲਕ ਨੂੰ ਮਾਰਨ ਦੇ। ਕਹਿੰਦਾ ਮਨਸੂਬਾ ਕਾਮਯਾਬ ਹੋ ਜਾਊਗਾ, ਕਿਉਂਕਿ ਉਹ ਤਾਂ ਨੰਗ ਨਾਲ ਪਹਿਲਾਂ ਹੀ ਆਪਦੇ ਘਰੇਲੂ ਡੋਮੈਸਟਿਕ ਕੀ ਆ ਜਿਹੜੀ ਉਹਨਾਂ ਦੇ ਲੱਗੀ ਖੜ੍ਹੀ ਆ ਜੰਗ, ਉਹਦੇ ਚ ਉਲਝੇ ਖੜ੍ਹੇ ਆ। ਬਲੋਚਿਸਤਾਨ ਅੱਡ ਹੋਣ ਨੂੰ ਫਿਰਦਾ, ਹੋਰ ਬੜਾ ਕੁਛ ਕੀ ਆ ਉੱਥੇ ਚੱਲ ਰਿਹਾ। ਅਸਲ ਜਿਹਨੂੰ ਲੋਕਾਂ ਦਾ ਫਤਵਾ ਮਿਲਿਆ ਹੋਇਆ, ਜਿਹੜੇ ਲੋਕ ਜਿਹਦੇ ਨਾਲ ਨੇ, ਉਹ ਬੰਦਾ ਜੇਲ੍ਹ 'ਚ ਡੱਕ ਰੱਖਿਆ, ਫੌਜ ਨੇ ਉੱਥੇ ਸਾਰਾ ਕੰਟਰੋਲ ਕਰ ਰੱਖਿਆ। ਉਹਨਾਂ ਨੇ ਆਪਦੀ ਜ਼ਰੂਰਤ ਕੀ ਆ ਮਹਿਸੂਸ ਕਰਾਉਣੀ ਆ ਲੋਕਾਂ ਨੂੰ, ਇਸੇ ਕਰਕੇ ਜੰਗ ਭਾਲਦੇ ਆ। ਉਹਨਾਂ ਨੇ ਸਾਡੇ 28 ਨਹੀਂ ਮਾਰੇ, ਉਹਨਾਂ ਨੇ 140 ਕਰੋੜ ਲੋਕਾਂ ਤੇ ਗੋਲੀ ਚਲਾਤੀ ਆ ਤੇ ਉਸ ਗੋਲੀ ਨਾਲ ਅਸੀਂ ਕੀ ਆ ਪਾੜ ਗਏ ਆਪਸ ਵਿੱਚ। ਤਾਂ ਹੀ ਹੁਣ ਕਸ਼ਮੀਰੀਆਂ ਦੇ ਮਗਰ ਪਈ ਜਾਂਦੇ ਆ ਸਾਡੇ ਜਿਹੜੇ ਹੋਰ ਗਧੇ ਹੈਗੇ ਆ ਮੁਲਕ 'ਚ ਬੈਠੇ। ਪੁੱਛਣ ਵਾਲਾ ਵੀ ਕਸ਼ਮੀਰੀਆਂ ਦਾ ਕਸੂਰ ਕੀ ਆ ਯਾਰ? ਸਾਰਾ ਕਸ਼ਮੀਰ ਅੱਜ ਟੁੱਟ ਕੇ ਪਿਆ ਖੜ੍ਹਾ, ਉਹਨਾਂ ਨੂੰ ਗਾਲਾਂ ਦੇ ਰਿਹਾ, ਸਾਰਾ ਕਸ਼ਮੀਰ ਨਾਲ ਖੜ੍ਹਾ। 5.5 ਲੱਖ ਕੀ ਆ, ਮੈਂ ਕਹਿਣਾ ਮਸੀਤਾਂ ਦੇ ਵਿੱਚ ਉਹਨਾਂ ਦੇ ਖਿਲਾਫ ਕੀ ਆ ਲੋਕਾਂ ਨੇ ਨਮਾਜ਼ ਪੜ੍ਹੀ ਆ ਉਹਨਾਂ ਲੋਕਾਂ ਖਾਤਰ, ਮਾਸੂਮ ਲੋਕਾਂ ਖਾਤਰ। ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲਿਓ। ਕਸ਼ਮੀਰੀਆਂ ਦਾ ਕਸੂਰ ਕੀ ਆ? ਜਦੋਂ ਕਸ਼ਮੀਰ 'ਚ ਮਾਹੌਲ ਸੁਖਾਵਾਂ ਹੁੰਦਾ, ਉਦੋਂ ਹੀ ਅਗਲਿਆਂ ਦੇ ਕੀ ਆ ਪੁੱਤਾਂ ਨੂੰ ਚੱਕਿਆ ਜਾਂਦਾ, ਮਾਰੇ ਕੁੱਟੇ ਜਾਂਦੇ ਆ। ਤੇ ਮਾਰ ਕੁੱਟ ਤੋਂ ਬਾਅਦ ਕਿਵੇਂ ਅੱਤਵਾਦੀ ਬਣਦੇ ਆ, ਪੰਜਾਬ ਦੇ ਪੁੱਤ ਬਿਹਤਰ ਜਾਣਦੇ ਆ। ਅੱਜ ਵੀ ਮੇਰੇ ਖਿਆਲ 'ਚ ਹਜ਼ਾਰਾਂ ਜਵਾਕ ਉੱਥੋਂ ਚੱਕ ਲਏ ਹੋਣਗੇ ਫੌਜ ਦੁਆਰਾ, ਉੱਥੋਂ ਦੀ ਮਾ ਕੇ ਜਿਹੜੀ ਲੋਕਲ ਪੁਲਿਸ ਆ ਉਹਦੇ ਦੁਆਰਾ, ਤੇ ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ ਹੋਊ।
ਪਰ ਸਾਰੇ ਲੋਕ ਕਸੂਰਵਾਰ ਨਹੀਂ ਹੁੰਦੇ, ਚੰਦ ਕੁ ਬੰਦੇ ਹੁੰਦੇ ਆ। ਉਹ ਸਾਡੇ ਮੁਲਕ 'ਚ ਵੀ ਕਿਹੜਾ ਨਹੀਂ ਹੁੰਦੇ? ਸਾਡੀ ਫੌਜ ਦੇ ਵਿੱਚੋਂ ਮੈਂ ਕਹਿਣਾ ਕਿ ਉਹਨਾਂ ਦੀਆਂ ਏਜੰਸੀਆਂ ਨੂੰ ਖਬਰਾਂ ਨਹੀਂ ਦਿੰਦੇ ਸੀ। ਪਹਿਲਾਂ ਇਹਨਾਂ ਦਹਿਸ਼ਤਗਰਦਾਂ ਨੇ, ਇਹਨਾਂ ਅੱਤਵਾਦੀਆਂ ਨੇ, ਮਤਲਬ ਮੇਰਾ ਮਤਲਬ ਕਿ ਪਾਕਿਸਤਾਨ ਦੀ ਸਰਕਾਰ ਦੇ ਮਨਸੂਬਿਆਂ ਨੇ ਕੀ ਕੀਤਾ ਸੀ? ਉੱਥੋਂ ਹਿੰਦੂ ਖਦੇੜੇ ਸੀਗੇ, ਜਿਹੜੇ ਉੱਥੋਂ ਦੇ ਲੋਕਲ ਬਸ਼ਿੰਦੇ ਸੀਗੇ ਹਿੰਦੂ। ਜਦੋਂ 90 ਦੇ ਦਹਾਕੇ ਦੇ ਵਿੱਚ ਕੀ ਆ, ਸ਼ੁਰੂਆਤ ਦੇ ਵਿੱਚ ਉਹਨਾਂ ਨੇ ਉੱਥੋਂ ਕਸ਼ਮੀਰੀ ਪੰਡਤ ਜਿਹੜੇ ਖਦੇੜਤੇ ਸੀ। ਕਿਉਂ ਖਦੇੜੇ ਗਏ ਸੀ? ਉਹਦਾ ਕਾਰਨ ਇਹ ਨਹੀਂ ਸੀ, ਉਹਨਾਂ ਦੇ ਦੋ ਮਕਸਦ ਹੱਲ ਹੁੰਦੇ ਸੀ। ਇੱਕ ਤਾਂ ਆਹੀ ਜਿਹੜੀ ਇਹ ਆਪਸ ਵਿੱਚ ਮੈਂ ਕਿ ਦਫਾੜ ਵੱਧਦਾ ਸੀਗਾ ਹਿੰਦੂ ਮੁਸਲਮਾਨ ਦਾ। ਦੂਜਾ ਵੱਡੀ ਗੱਲ ਕੀ ਸੀ ਵੀ ਉੱਥੋਂ ਦੇ ਸਕੂਲਾਂ ਦੇ ਵਿੱਚ ਪੜ੍ਹਾਉਣ ਵਾਲੇ ਕੌਣ ਸੀ ਜ਼ਿਆਦਾਤਰ? ਉਹ ਕਸ਼ਮੀਰੀ ਪੰਡਤ ਸੀਗੇ। ਉਹਨਾਂ ਨੇ ਉੱਥੋਂ ਦੀ ਐਜੂਕੇਸ਼ਨ ਨੂੰ ਤਬਾਹ ਕਰਨਾ ਸੀ ਤਾਂ ਕਿ ਅਨਪੜ੍ਹ ਰਹਿ ਕੇ ਜਿਹੜੇ ਉੱਥੇ ਜਵਾਕ ਹੈਗੇ ਆ, ਉਹ ਜਵਾਕ ਫਿਰ ਕੀ ਹਥਿਆਰ ਚੱਕ ਲੈਣ ਉਹਨਾਂ ਦੇ ਆਖੇ ਤੇ ਪੈਸੇ ਚੰਦ ਕੁ ਰੁਪਈਆਂ ਪਿੱਛੇ। ਇਸੇ ਕਰਕੇ ਉੱਥੇ ਲੋਕਾਂ ਨੂੰ ਐਜੂਕੇਟ ਹੀ ਨਹੀਂ ਹੋਣ ਦਿੱਤਾ ਗਿਆ। ਅੱਜ ਤੁਸੀਂ ਦੇਖੋ ਪੰਜਾਬ ਦੇ ਵਿੱਚ, ਮੈਂ ਤਲਵੰਡੀ ਸਾਬੋ ਬੈਠਾ, ਸਾਡੇ ਇੱਥੇ ਬੜੀ ਵੱਡੀ ਗਿਣਤੀ 'ਚ ਕਸ਼ਮੀਰੀ ਆ ਕੇ ਗੁਰੂ ਕਾਸ਼ੀ ਯੂਨੀਵਰਸਿਟੀ 'ਚ ਪੜ੍ਹ ਰਹੇ ਆ। ਹੋਰ ਬੜੀਆਂ ਯੂਨੀਵਰਸਿਟੀਆਂ 'ਚ ਕਸ਼ਮੀਰੀ ਜਵਾਕ ਉੱਥੋਂ ਦੇ ਜਿਹੜੇ ਹੈਗੇ ਆ, ਕਿਉਂਕਿ ਉਹ ਮਾਂ ਪਿਓ ਥੋੜ੍ਹੇ ਮੋਟੇ ਸੌਖੇ ਹੋ ਗਏ, ਉਹ 4 ਰੁਪਈਏ ਕਮਾਉਣ ਲੱਗ ਗਏ, ਉਹਦੇ ਪੁੱਤਾਂ ਨੂੰ ਪੜ੍ਹਾਉਣ ਜੋਗੇ ਹੋ ਗਏ। ਇਸੇ ਕਰਕੇ ਉਹ ਕੀ ਆ, ਆਪਦੇ ਪੁੱਤਾਂ ਨੂੰ ਇੱਥੇ ਭੇਜ ਰਹੇ ਆ। ਤੇ ਅਸੀਂ ਉਹਨਾਂ ਦੇ ਮਗਰ ਪੈ ਰਹੇ ਹਾਂ, ਉਹਨਾਂ ਟੈਰਰਿਸਟਾਂ ਪਿੱਛੇ, ਤੇ ਉਹਨਾਂ ਦੇ ਮਨਸੂਬੇ ਨੂੰ ਅਸੀਂ ਕੀ ਆ, ਆਪ ਕੀ ਆ, ਅੱਗ ਦੇ ਰਹੇ ਹਾਂ, ਹੋਰ ਤੇਲ ਪਾ ਰਹੇ ਹਾਂ। ਉਹ ਮਚਾਉਣਾ ਸਾਨੂੰ ਚਾਹੁੰਦੇ ਆ, ਜਿਵੇਂ ਫੂਕਣਾ ਚਾਹੁੰਦੇ ਆ, ਤੇ ਅਸੀਂ ਫੂਕ ਰਹੇ ਹਾਂ ਆਪਦੀ ਆਪ। ਅਸੀਂ ਸਾਥ ਹੀ ਅੱਤਵਾਦੀਆਂ ਦਾ ਦੇਈ ਜਾਂਦੇ ਆ ਯਾਰ। ਤੁਸੀਂ ਕਿਹਦੇ ਨਾਲ ਹੋ, ਇਹ ਫੈਸਲਾ ਕਰ ਲਓ। ਇਸੇ ਕਰਕੇ ਕਹਿਣਾ ਵੀ ਆਓ ਆਪਾਂ ਕਸ਼ਮੀਰ ਚੱਲੀਏ। ਉਧਰਲੇ ਗਧਿਆਂ 'ਚ ਕਿਹੜੇ ਨੇ? ਸ਼ਾਹਿਦ ਅਫਰੀਦੀ ਜਿਹੜਾ ਕ੍ਰਿਕਟਰ ਸੀ, ਉਹ ਦੇਖ ਲਓ ਬਕਵਾਸ ਕੀ ਮਾਰ ਕੇ ਗਿਆ। ਇੱਕ ਹੋਰ ਉਹਨਾਂ ਦਾ ਲੀਡਰ ਆ ਹਨੀਸ ਅਬਾਸੀ, ਉਹ ਕੀ ਕਹਿ ਰਿਹਾ? ਕਹਿੰਦਾ ਜੀ 130 ਅਸੀਂ ਪਰਮਾਣੂ ਬੰਬ ਬਣਾਈ ਮਾ ਕੇ ਹਿੰਦੁਸਤਾਨ ਵਾਸਤੇ ਆ, ਤੁਹਾਨੂੰ ਕੀ ਲੱਗਦਾ ਬੰਬ ਐ ਚੱਲਣ ਦੇ ਦੇਣਗੇ? ਤੇ ਸਾਡੇ ਵਾਲੇ ਮੀਡੀਆ ਨੇ ਵੀ ਸ਼ਰਮ ਲਾਹੀ ਵੀ ਆ। ਜਿਹੜਾ ਸਾਡਾ ਗੋਦੀ ਮੀਡੀਆ ਵੀ ਜਾ ਜਾ ਕੇ ਹਿੰਦੂ ਤੇ ਮੁਸਲਮਾਨ ਦੀ ਆਪਸ ਵਿੱਚ ਟੱਕਰ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਦਾ ਭਲਾ ਹੋਵੇ ਉਧਰਲੇ ਮੁਸਲਮਾਨਾਂ ਦੇ ਸੁਹਿਰਦ ਜਿਹੜੇ ਸਾਡੇ ਮੁਲਕ 'ਚ ਬੈਠੇ ਭਰਾ ਨੇ, ਕਈ ਹਿੰਦੂ ਵੀ ਨੇ, ਕਈ ਸਿੱਖ ਵੀ ਨੇ, ਜਿਨ੍ਹਾਂ ਨੇ ਉਹਦੇ ਵਾਸਤੇ ਆਵਾਜ਼ ਬੁਲੰਦ ਕੀਤੀ ਆ। ਹੁਣ ਸਾਡੇ ਵਾਲਾ ਗੋਦੀ ਮੀਡੀਆ ਤਾਂ ਕਰ ਕੀ ਰਿਹਾ? ਉਹ ਯਾਰ ਉਧਰਲੇ ਲੋਕਾਂ ਨੂੰ ਚੰਦ ਕੁ ਰੁਪਈਏ ਦੇ ਕੇ, ਥੋੜ੍ਹੇ ਜਿਹੇ ਡਾਲਰ ਖਾਤਿਆਂ 'ਚ ਪਾ ਕੇ ਉਹਨਾਂ ਨੂੰ ਕੀ ਕਰਦੇ ਆ, ਆਪਦੇ ਟੀਵੀ ਦੇ ਡਿਬੇਟਾਂ 'ਚ ਲੈ ਕੇ ਆਉਂਦੇ ਆ ਤੇ ਰੱਜ ਕੇ ਇੱਧਰੋਂ ਲੋਕ ਗਾਲਾਂ ਕੱਢਦੇ ਆ, ਉਹਨਾਂ ਨੂੰ ਪੈਸੇ ਮਿਲ ਜਾਂਦੇ ਆ, ਉਹ ਗਾਲਾਂ ਖਾਣ ਫੇਰ ਆ ਕੇ ਅੱਡ ਅੱਡ ਚੈਨਲਾਂ ਤੇ ਬੈਠੀ ਜਾਂਦੇ ਆ। ਮੀਡੀਆ ਵਾਲਿਆਂ ਦਾ ਕੁੱਤਾ ਸੂਤ ਆਇਆ ਵਾ, ਉਹਨਾਂ ਨੂੰ ਟੀਆਰਪੀ ਮਿਲੀ ਜਾਂਦੀ ਆ। ਮਾੜੀ ਮੋਟੀ ਸ਼ਰਮ ਕਰੋ। ਤੇ ਮੋਦੀ ਸਾਹਿਬ, ਮਾੜੀ ਮੋਟਾ ਚੈੱਕ ਤੁਸੀਂ ਵੀ ਲਾ ਲਓ ਇਹਨਾਂ ਚੀਜ਼ਾਂ ਦੇ ਉੱਤੇ। बटेंगे तो कटेंगे ਜਿਹੜੀ ਗੱਲ ਹੈਗੀ ਆ ਨਾ, ਉਹ ਮੀਡੀਆ ਵਾਲਿਆਂ ਨੂੰ ਵੀ ਸਮਝਾ ਦਿਓ ਜਿਹੜਾ ਤੁਹਾਡੀ ਬੁੱਕਲ 'ਚ ਹੀ ਬਹਿੰਦਾ। ਤੇ ਸੋਚ ਨੂੰ ਸੋਚ ਨਾਲ ਹਰਾਇਆ ਜਾ ਸਕਦਾ। ਤੇ ਉਹ ਸੋਚ ਜਿਹੜੀ ਸਾਡੇ 'ਚ ਪੈਦਾ ਕਰਨੀ ਚਾਹੁੰਦੇ ਆ, ਜੇ ਉਹ ਸੋਚ ਸਾਡੇ 'ਚ ਪੈਦਾ ਹੁੰਦੀ ਆ, ਫੇਰ ਤਾਂ ਉਹ ਜਿੱਤ ਗਏ। ਤੇ ਜੇ ਅਸੀਂ ਉਹ ਸੋਚ ਦੇ ਧਾਰਨੀ ਨਾ ਬਣ ਕੇ ਅਸੀਂ ਜਾ ਕੇ ਕਸ਼ਮੀਰ ਨੂੰ ਫੇਰ ਜਾ ਕੇ ਲੋਕਾਂ ਨੂੰ ਗਲ ਨਾਲ ਲਾ ਕੇ ਉਹਨਾਂ ਨੂੰ ਕੀ ਆ ਰਸਦੇ ਵਸਦੇ ਕਰਦੇ ਆ, ਤਾਂ ਫਿਰ ਉਹ ਸਾਡੀ ਜਿੱਤ ਆ। ਤੇ ਅਖੀਰ 'ਚ ਆਸ਼ੂਤੋਸ਼ ਰਾਣੇ ਦੀਆਂ ਉਹ ਲਾਈਨਾਂ ਜਿਹੜੀਆਂ ਹੈਗੀਆਂ, ਉਹੀ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ देश चलता नहीं, मचलता है, मुद्दा हल नहीं होता, सिर्फ उछलता है। जंग मैदान पर नहीं, मीडिया में जारी है, आज तेरी तो कल मेरी बारी है।